ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ ਤੇ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਅਪੀਲ ਹੈਗੀ ਕਿ ਪਾਣੀ ਦੇ ਬੱਚਤ ਦੇ ਮੱਦੇਨਜ਼ਰ ਧਰਤੀ ਹੇਠਲਾ ਪਾਣੀ ਜਿਹੜਾ ਸਾਡਾ ਦਿਨੋਂ ਦਿਨ ਡੂੰਘਾ ਹੁੰਦਾ ਜਾ ਰਿਹਾ ਹੈਗਾ, ਉਹਨੂੰ ਬਚਾਉਣ ਦੇ ਲਈ, ਉਹਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਉਣ ਦੇ ਲਈ ਮਹਿਕਮੇ ਵੱਲੋਂ ਕਿਸਾਨਾਂ ਨੂੰ ਅਪੀਲ ਕੀਤੀ ਜਾਂਦੀ ਕਿ ਝੋਨੇ ਦੀ ਸਿੱਧੀ ਬਿਜਾਈ ਕੀਤੀ ਜਾਵੇ ਵੱਧ ਤੋਂ ਵੱਧ। ਅਤੇ ਜਿਹੜੀ ਕਿ ਅੱਜ ਪੰਦਰਾਂ ਮਈ ਤੋਂ ਸਟਾਰਟ ਆ, ਪੰਦਰਾਂ ਮਈ ਤੋਂ ਤੁਸੀਂ ਔਨਵਰਡ ਸਿੱਧੀ ਬਿਜਾਈ ਕਰ ਸਕਦੇ ਹੋਗੇ। ਅਤੇ ਦੂਜੀ ਗੱਲ ਹੈਗੀ ਇਹਦੇ ਵਿੱਚ ਝੋਨੇ ਦੀ ਜਿਹੜੀ ਸਿੱਧੀ ਬਿਜਾਈ ਕਰਨ ਦੇ ਨਾਲ ਮੁੱਖ ਤੌਰ 'ਤੇ ਜਿਵੇਂ ਆਪਣੇ ਮਨ ਦੇ ਵਿੱਚ ਸਵਾਲ ਆਉਂਦਾ ਗਾ ਕਿ ਜਿਹੜਾ ਸਾਡਾ ਨਿਸ਼ਾਨਾ ਗਾ ਉਹ ਧਰਤੀ ਹੇਠਲੇ ਪਾਣੀ ਦੀ ਬੱਚਤ ਕਰਨਾ ਗਾ। ਉਹ ਇਸ ਤਰ੍ਹਾਂ ਬਈ ਜਿਵੇਂ ਜਦੋਂ ਸਾਡਾ ਜੇ ਅਸੀਂ ਕੱਦੂ ਕਰਕੇ ਝੋਨੇ ਦੀ ਪਨੀਰੀ ਟਰਾਂਸਪਲਾਂਟ ਕਰਕੇ ਝੋਨਾ ਲਾਉਂਦੇ ਹੈਗੇ, ਤਾਂ ਉਹਦੇ ਨਾਲ ਜਿਹੜੀ ਸਾਡੀ ਧਰਤੀ ਦੀ ਉੱਪਰਲੀ ਤਹਿ ਹੈਗੀ ਉਹਦੇ 'ਤੇ ਹਾਰਡ ਪੈਨ ਬਣ ਜਾਂਦਾ ਗਾ। ਸਖਤ ਲੇਅਰ ਹੋਣ ਦੇ ਕਾਰਨ ਅਤੇ ਜਿਹੜਾ ਸਾਡਾ ਪਾਣੀ ਹੈਗਾ, ਖੇਤਾਂ ਦੇ ਵਿੱਚ ਪਾਣੀ ਆ, ਝੋਨੇ ਨੂੰ ਲਾਉਂਦੇ ਹਾਂ ਅਸੀਂ, ਜਾਂ ਸਾਡਾ ਬਾਰਿਸ਼ਾਂ ਦਾ ਪਾਣੀ ਆ, ਉਹ ਥੱਲੇ ਲੀਚ ਨਹੀਂ ਕਰ ਪਾਉਂਦਾ ਅਤੇ ਜਿਹਦੇ ਕਾਰਨ ਉਹ ਪਾਣੀ ਉੱਪਰ ਹੀ ਉਹਦੀ ਓਵਰਫਲੋ ਹੋ ਕੇ, ਫਲੱਡਿੰਗ ਹੋ ਕੇ ਅੱਗੇ ਤੋਂ ਅੱਗੇ ਨਿਕਲ ਜਾਂਦਾ ਗਾ। ਪਰ ਇਹ ਵੀ ਜੇ ਸਿੱਧੀ ਬਿਜਾਈ ਕਰਦੇ ਹਾਂ ਤਾਂ ਉਹਦੇ ਵਿੱਚ ਕੱਦੂ ਨਹੀਂ ਕਰਦੇ ਤਾਂ ਜਿਹੜਾ ਜ਼ਮੀਨ ਦੇ ਉੱਪਰ ਜਿਹੜੀ ਸਖਤ ਹੈ ਉਹ ਨਹੀਂ ਬਣਦੀ ਗੀ, ਅਤੇ ਜਿਸ ਕਾਰਨ ਜਿਹੜਾ ਅਸੀਂ ਫਸਲ ਨੂੰ ਪਾਣੀ ਲਾਇਆ ਗਾ ਉਹਦਾ ਜ਼ਿਆਦਾ ਹਿੱਸਾ ਅਤੇ ਜਾਂ ਜਿਹੜਾ ਬਾਰਿਸ਼ਾਂ ਦਾ ਪਾਣੀ ਆ ਉਹ ਜ਼ਮੀਨ ਦੇ ਹੇਠਾਂ ਲੀਚ ਕਰਕੇ ਥੱਲੇ ਚਲਾ ਜਾਂਦਾ, ਅਤੇ ਜਿਹਦੇ ਨਾਲ ਜਿਹੜਾ ਸਾਡਾ ਪਾਣੀ ਦਾ ਪੱਧਰ ਆ ਉਹ ਹੌਲੀ ਹੌਲੀ ਉੱਪਰ ਆਉਂਦਾ ਗਾ। ਅਤੇ ਇਸ ਕਰਕੇ ਮਹਿਕਮਾ ਖੇਤੀਬਾੜੀ ਵੱਲੋਂ ਕਿਸਾਨਾਂ ਨੂੰ ਅਪੀਲ ਆ ਕਿ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਝੋਨੇ ਦੀ ਸਿੱਧੀ ਬਿਜਾਈ ਕੀਤੀ ਜਾਵੇ। ਇਹਦੇ ਨਾਲ ਝਾੜ 'ਤੇ ਸਾਡਾ ਕੋਈ ਫਰਕ ਨਹੀਂ ਪੈਂਦਾ ਗਾ। ਜਿਹੜੀ ਸਿੱਧੀ ਬਿਜਾਈ ਹੈਗੀ ਉਹਦਾ ਝਾੜ ਆ ਲਗਭਗ ਦੂਸਰੀ ਤਕਨੀਕ ਦੇ ਬਰਾਬਰ ਹੀ ਹੁੰਦਾ ਗਾ, ਅਤੇ ਪਰ ਪਾਣੀ ਦੀ ਸਾਡੀ ਵੱਡੇ ਪੱਧਰ 'ਤੇ ਬੱਚਤ ਹੁੰਦੀ ਹੈਗੀ। ਅਤੇ ਇਸ ਕਰਕੇ ਕਿਸਾਨ ਵੀਰਾਂ ਨੂੰ ਅਪੀਲ ਆ ਕਿ ਇਹਦੇ ਵੱਲ ਆਪਣਾ ਖਾਸ ਧਿਆਨ ਦਿੱਤਾ ਜਾਵੇ।
ਸਰ, ਸਿੱਧੀ ਬਿਜਾਈ ਦੇ ਲਈ ਕਿਸਾਨਾਂ ਨੂੰ ਜਿਹੜਾ ਅਵੇਅਰ ਕੀਤਾ ਜਾ ਰਿਹਾ, ਉਹਨਾਂ ਨੂੰ ਦੱਸਿਆ ਜਾ ਰਿਹਾ, ਕਿਉਂਕਿ ਸਮਾਂ ਅੱਜ ਦਾ ਤੁਸੀਂ ਕਹਿੰਦੇ ਅੱਜ ਤੋਂ ਸਟਾਰਟ।
ਜੀ ਜੀ ਹਾਂ, ਅਸੀਂ ਪਿਛਲੇ ਦਸ ਪੰਦਰਾਂ ਦਿਨ ਤੋਂ, ਵੀਹ ਦਿਨ ਤੋਂ ਲਗਾਤਾਰ ਸਾਡੇ ਇਹਦੇ ਰਿਗਾਰਡਿੰਗ ਅਵੇਅਰਨੈਸ ਕੈਂਪ ਚੱਲ ਰਹੇ ਆ। ਅਸੀਂ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹੈਗੇ ਕਿ ਇਹਦੀ ਸਿੱਧੀ ਬਿਜਾਈ ਦੇ ਕਰਨ ਦੇ ਜਿਹੜੇ ਕੀ ਫਾਇਦੇ ਹੈਗੇ, ਅਤੇ ਸਾਡਾ ਜਿਹੜਾ ਫੀਲਡ ਸਟਾਫ ਆ ਸਾਰਾ ਲੱਗਿਆ ਵਾ, ਅਸੀਂ ਕੈਂਪ ਵਗੈਰਾ ਸਾਡੇ ਡੇਲੀ ਚੱਲ ਰਹੇ ਹੈਗੇ। ਅਤੇ ਦੂਜੀ ਗੱਲ ਆ ਵੀ ਪੰਜਾਬ ਸਰਕਾਰ ਵੱਲੋਂ ਜਿਹੜੇ ਕਿਸਾਨ ਵੀਰ ਝੋਨੇ ਦੀ ਸਿੱਧੀ ਬਿਜਾਈ ਕਰਨਗੇ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਸਹਾਇਤਾ ਰਾਸ਼ੀ ਵੀ ਦਿੱਤੀ ਜਾਊਗੀ। ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਸਹਾਇਤਾ ਰਾਸ਼ੀ ਸਰਕਾਰ ਵੱਲੋਂ ਦਿੱਤੀ ਜਾਣੀ ਹੈਗੀ। ਅਤੇ ਜਿਹੜੇ ਕਿਸਾਨ ਵੀਰ ਝੋਨੇ ਦੀ ਸਿੱਧੀ ਬਿਜਾਈ ਕਰਦੇ ਹੈਗੇ ਉਹ ਸਾਡੇ ਐਗਰੀਕਲਚਰ ਡਿਪਾਰਟਮੈਂਟ ਦੀ ਜਿਹੜੀ ਵੈਬਸਾਈਟ ਹੈਗੀ, ਪੋਰਟਲ 'ਤੇ ਔਨਲਾਈਨ ਅਪਲਾਈ ਕਰ ਸਕਦੇ ਹੈਗੇ। Agri machinery P B dot com ਜਿਹੜੀ ਸਾਡੀ ਸਾਈਟ ਆ, ਉਹ 'ਤੇ ਜਾ ਕੇ ਅਪਲਾਈ ਕਰ ਸਕਦੇ ਹੈਗੇ। ਉਸ ਤੋਂ ਬਾਅਦ ਕੀ ਹੈ ਵੀ ਜਿਹੜਾ ਸਾਡਾ ਫੀਲਡ ਸਟਾਫ ਹੈ ਐਗਰੀਕਲਚਰ ਡਿਪਾਰਟਮੈਂਟ ਦਾ, ਉਹ ਉਹਦੀ ਜਾ ਕੇ ਫੀਲਡ ਦੇ ਵਿੱਚ ਵੈਰੀਫਿਕੇਸ਼ਨ ਕਰਕੇ ਉਹ ਵੈਰੀਫਿਕੇਸ਼ਨ ਉਪਰੰਤ ਜਿਹੜੀ ਸਾਡੀ ਸਹਾਇਤਾ ਰਾਸ਼ੀ ਹੈਗੀ, ਉਹ ਸਿੱਧੀ ਫਾਰਮਰ ਦੇ ਅਕਾਊ ਅਕਾਊਂਟ ਦੇ ਵਿੱਚ ਟਰਾਂਸਫਰ ਹੋ ਜਾਣੀ ਹੈ ਜੀ। ਅਤੇ ਜਿੰਨੇ ਵੀ ਏਕੜ ਤੁਸੀਂ ਲਾਉਂਦੇ ਆ, ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਤੁਹਾਨੂੰ ਉਹਦੀ ਜਿਹੜੀ ਸਹਾਇਤਾ ਰਾਸ਼ੀ ਉਹ ਗੌਰਮੈਂਟ ਵੱਲੋਂ, ਪੰਜਾਬ ਗੌਰਮੈਂਟ ਵੱਲੋਂ ਦਿੱਤੀ ਜਾਣੀ ਹੈ।
ਲੱਗਦਾ ਸਰ, ਜੇਕਰ ਕਿਸਾਨ ਇਸ ਨੂੰ ਅਡਾਪਟ ਕਰਦੇ ਨੇ ਤਾਂ ਪਾਣੀ ਦੀ ਵੀ ਬੱਚਤ ਹੋ ਸਕਦੀ ਹੈ, ਗਰਾਊਂਡ ਵਾਟਰ ਜੋ ਇਸਤੇਮਾਲ ਹੁੰਦਾ ਸੀ ਉਹ ਵੀ ਬੱਚਤ।
ਜੀ ਬਿਲਕੁਲ ਹੋਊਗੀ ਜੀ। ਜੇ ਸਾਡਾ ਸਾਨੂੰ ਜਿਵੇਂ ਟਾਰਗੇਟ ਦਿੱਤਾ ਗਿਆ ਗਾ, ਹਰ ਇੱਕ ਜ਼ਿਲ੍ਹੇ ਨੂੰ ਵੱਖਰਾ ਵੱਖਰਾ ਟਾਰਗੇਟ ਦਿੱਤਾ ਗਿਆ, ਲੁਧਿਆਣੇ ਜ਼ਿਲ੍ਹੇ ਨੂੰ ਵੀਹ ਹਜ਼ਾਰ ਏਕੜ ਦਾ ਟਾਰਗੇਟ ਦਿੱਤਾ ਗਿਆ ਅਤੇ ਅਸੀਂ ਇਹਨੂੰ ਅਚੀਵ ਕਰਨ ਦੇ ਲਈ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਸਾਰਾ ਫੀਲਡ ਸਟਾਫ ਤਨਦੇਹੀ ਨਾਲ ਲੱਗਿਆ ਵਾ ਗਾ ਲੋਕਾਂ ਨੂੰ ਅਵੇਅਰ ਕਰਨ ਦੇ ਲਈ, ਅਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਔਰ ਸਾਨੂੰ ਪੂਰੀ ਉਮੀਦ ਆ ਵੀ ਅਸੀਂ ਸਾਡਾ ਟਾਰਗੇਟ ਅਚੀਵ ਕਰਾਂਗੇ। ਜੇ ਅਸੀਂ ਟਾਰਗੇਟ ਇਹ ਅਚੀਵ ਕਰ ਦਿਆਂਗੇ ਤਾਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਬਾਰਿਸ਼ਾਂ ਹੋਣੀਆਂ, ਮੌਨਸੂਨ ਆਉਣੀ ਹੈਗੀ, ਤਾਂ ਉਹ ਜਿਹੜਾ ਪਾਣੀ ਆ ਸਾਡਾ ਬਾਰਿਸ਼ਾਂ ਦਾ, ਮੌਨਸੂਨ ਦਾ ਪਾਣੀ ਹੈਗਾ, ਉਹ ਜ਼ਮੀਨ ਦੇ ਹੇਠਾਂ ਜਾਊਗਾ ਲੀਚ ਕਰਕੇ, ਅਤੇ ਉਹਦੇ ਨਾਲ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਦਾ ਪੱਧਰ ਹੈਗਾ ਉਹ ਜ਼ਰੂਰ ਉੱਪਰ ਆਊਗਾ ਜੀ।